ਅੱਗੇ ਪ੍ਰਮਾਣ ਦਿੰਦੇ ਸੀ, ਕੋਈ ਵੀ ਸਿੰਘ ਕੀਰਤਨ ਬੀਬੀ ਕਰੇ ਤੇ ਬਾਕੀ ਦੂਜੇ ਸਿੰਘ ਜਿਨ੍ਹਾਂ ਦੇ ਬਾਣੀ ਢੁਕਦਾ ਉਹਨਾਂ ਨੇ ਪ੍ਰਮਾਣ ਦੇਣਾ। ਇੱਕ ਉੱਤਮ ਸਿੰਘ ਸੀ ਲੁਧਿਆਣੇ ਦੇ, ਉਹਨਾਂ ਦਾ ਨਾਂ ਕੋਈ ਵੀ ਕੀਰਤਨ ਗਾਇਆ ਉਹਨਾਂ ਨੇ ਪ੍ਰਮਾਣ ਦੇਣਾ। ਤੇ ਭਾਈ ਸਿੰਘ ਦੇ ਮੂੰਹੋਂ ਫਿਰ ਨਿਕਲਿਆ, ਕਹਿੰਦੇ ਇਹ ਤਾਂ ਖਜ਼ਾਨਾ ਹੈ। ਉਹਨੂੰ ਫਿਰ ਖਜ਼ਾਨਾ ਕਰਕੇ ਜਾਣਦੇ ਸੀ ਉੱਤਮ ਸਿੰਘ ਲੁਧਿਆਣੇ ਨੂੰ। ਉਦੋਂ ਹੁਣ ਕੋਈ ਪ੍ਰਮਾਣ ਤਾਂ ਦਿੰਦਾ ਦੇਖਿਆ ਨਹੀਂ, ਹੁਣ ਤਾਂ ਜੇ ਵੀਹ ਮਿੰਟ ਮਿਲੇ ਨੇ ਅੱਧਾ ਸਿਮਰਨ ਕਰਾਉਂਦੇ ਨੇ। ਨਾਰੰਗਵਾਲ ਪੋਹ ਸੁਦੀ ਸੱਤੇ ਦਾ ਸਮਾਗਮ ਹੋ ਰਿਹਾ ਸੀ। ਦੋ ਚਾਰ ਨੌਜਵਾਨ ਉੱਥੇ ਖੰਡਾ ਖੜਕਾਉਣ ਲੱਗ ਗਏ। ਖੰਡਾ ਕਹਿੰਦੇ ਹੁੰਦੇ ਬਈ ਜਦੋਂ ਜਦੋਂ ਉੱਚੀ ਦੇ ਕੇ ਉਹ ਖੜਕਾਉਣ ਲੱਗੇ ਤੇ ਭਾਈ ਸੋਹਣੀ ਸਟੇਜ ਦੇ ਉੱਪਰ, ਤੇ ਉਹਨਾਂ ਨੇ ਉੱਥੇ ਹੀ ਕਹਿੰਦੇ ਸਹਿਜ ਬਲੋਵੋ, ਜਦੋਂ ਇੰਨਾ ਕਿਹਾ ਉਹ ਅੰਦਰ ਗਤੀ ਹੋ ਗਏ। ਉਹ ਕਿਹੜੇ ਸਿੰਘ ਸੇ ਕੀਰਤਨੀਏ, ਹੁਣ ਮਾਸਟਰ ਜੋਗਿੰਦਰ ਸਿੰਘ ਤਿੰਨ ਕੰਮ ਕਰਦੇ ਸੀ। ਜਦੋਂ ਰੌਲ ਲਾਉਣੀ, ਇੱਕ ਤਾਂ ਉਹਨਾਂ ਨਾਲ ਸਿਮਰਨਾ ਚੱਲਦਾ ਮੰਜੀ ਸਾਹਿਬ ਥੱਲੇ, ਇੱਕ ਸਵਾਸ ਸਵਾਸ ਦਾ ਸਿਮਰਨ, ਇੱਕ ਉਹ ਬੋਲ ਕੇ ਪਾਠ ਕਰਦੇ ਸੀ। ਵੀ ਅੱਗੇ ਕਿਹੜਾ ਹੈਗਾ ਸੀ ਭਾਈ ਇਸ ਤਰ੍ਹਾਂ ਦਾ ਕੋਈ, ਜੇ ਕਿਸੇ ਨੂੰ ਹੁਣ ਤਾਂ ਮੁਆਫ ਕਰਨਾ, ਉਹ ਗਿਆਨੀ ਤੁਹਾਨੂੰ ਪਤਾ ਉਹਨਾਂ ਨੇ ਲਿਖਿਆ ਉਹ ਬੁੱਕ 'ਚ ਛੇ ਪਿਆਰੇ ਮੇਲ ਗੁਰਮੁਖ ਸੋਹਣੀਆਂ ਨੇ ਵੀ ਕਿੱਧਰ ਨੂੰ ਜੱਥਾ ਤੁਰ ਪਿਆ। ਅੱਗੇ ਪ੍ਰਮਾਣ ਦਿੰਦੇ ਸੀ, ਕੋਈ ਵੀ ਸਿੰਘ ਕੀਰਤਨ ਬੀਬੀ ਕਰੇ ਤੇ ਬਾਕੀ ਦੂਜੇ ਸਿੰਘ ਜਿਨ੍ਹਾਂ ਦੇ ਬਾਣੀ ਢੁਕਦਾ ਉਹਨਾਂ ਨੇ ਪ੍ਰਮਾਣ ਦੇਣਾ। ਇੱਕ ਉੱਤਮ ਸਿੰਘ ਸੀ ਲੁਧਿਆਣੇ ਦੇ, ਉਹਨਾਂ ਦਾ ਨਾਂ ਕੋਈ ਵੀ ਕੀਰਤਨ ਗਾਇਆ ਉਹਨਾਂ ਨੇ ਪ੍ਰਮਾਣ ਦੇਣਾ। ਤੇ ਭਾਈ ਸਿੰਘ ਦੇ ਮੂੰਹੋਂ ਫਿਰ ਨਿਕਲਿਆ, ਕਹਿੰਦੇ ਇਹ ਤਾਂ ਖਜ਼ਾਨਾ ਹੈ। ਉਹਨੂੰ ਫਿਰ ਖਜ਼ਾਨਾ ਕਰਕੇ ਜਾਣਦੇ ਸੀ ਉੱਤਮ ਸਿੰਘ ਲੁਧਿਆਣੇ ਨੂੰ। ਉਦੋਂ ਹੁਣ ਕੋਈ ਪ੍ਰਮਾਣ ਤਾਂ ਦਿੰਦਾ ਦੇਖਿਆ ਨਹੀਂ, ਹੁਣ ਤਾਂ ਜੇ ਵੀਹ ਮਿੰਟ ਮਿਲੇ ਨੇ ਅੱਧਾ ਸਿਮਰਨ ਕਰਾਉਂਦੇ ਨੇ। ਹਾਰਮੋਨੀਅਮ ਤੇ ਨਹੀਂ ਸੀ ਕੋਈ ਕਰਾਉਂਦਾ, ਤੇ ਢੁਕਵੇਂ ਪ੍ਰਮਾਣ ਦਿੰਦੇ ਸੀ। ਤੇ ਬਾਕੀ ਕੀਰਤਨ ਕੋਈ ਕਰੇ ਪ੍ਰਮਾਣ ਇੱਥੇ ਦੂਰ ਬੈਠੀ ਬੀਬੀ ਬੈਠੀ ਆ ਉਹ ਵੀ ਦੇ ਸਕਦਾ, ਕੋਈ ਵੀ ਪ੍ਰਮਾਣ ਢੁਕਦਾ ਦਿੰਦੇ ਸੀ ਇਸ ਤਰ੍ਹਾਂ ਦਾ। ਫਿਰ ਕੋਈ ਆਹ ਤਾਂ ਹੁਣ ਵੀ ਬਖਸ਼ਿਸ਼ ਹੈ, ਕੋਈ ਉੱਠ ਕੇ ਨਹੀਂ ਜਾਂਦਾ ਸੀ, ਕੀਰਤਨ ਕਰਿਆ ਉੱਥੇ ਹੀ ਬੈਠੇ ਰਹਿੰਦੇ ਸੀ। ਭਾਈ ਸੋਹਣੇ ਬੜੇ ਤਾਂ ਉਹ ਇਸ਼ਾਰਾ ਕਰਦੇ ਸੀ ਆ ਵੀ ਆ ਜਾ। ਬੀਬੀ ਮਹਿੰਦਰ ਕੌਰ ਸੀ ਜਿਹੜੀ ਅਹਿਮਦਗੜ੍ਹ, ਉਹਨਾਂ ਦਾ ਭਰਾ ਸੀ ਕੀਰਤ ਸਿੰਘ, ਉਹ ਜਦੋਂ ਕੀਰਤਨ ਕਰਦੇ ਸੀ ਨਾ ਸੰਗਤ ਨੂੰ ਬਸ ਤੁਸੀਂ ਲੋਟ ਪੋਟ ਕਰਦੇ ਸੀ। ਇਸ ਤਰ੍ਹਾਂ ਦਾ ਸੀ। ਜਦੋਂ ਉਹਨੇ ਕਹਿਣਾ ਹੈ ਕੋਈ ਐਸੋ, ਹੈ ਕੋਈ ਐਸੋ ਹਮਰੋ ਮੀਤ, ਹੈ ਕੋ, ਫਿਰ ਭਾਈ ਸੋਹਣੇ ਨੇ ਕਿਹਾ, ਇਹ ਮੈਂ ਵਿੱਚ ਬੈਠਾ ਸੀ, ਹੈ ਕੋ ਐਸੋ ਹਮਰੋ ਮੀਤ, ਜਦੋਂ ਇੰਨਾ ਗੱਲ ਕਹੀ ਹੱਥ ਕਰਕੇ ਫਿਰ ਕਹਿੰਦੇ ਬੀਬੀਆ, ਫਿਰ ਉਹ ਉਤਰੀ। ਕਈ ਦੀ ਅਵਸਥਾ ਇਹੋ ਜਿਹੀ ਸੀ ਬਈ ਉਹ ਜਦੋਂ ਸ਼ਬਦ ਪੜ੍ਹਦੇ ਸੀ ਉਹਨਾਂ ਦਾ ਰੂਪ ਹੀ ਬਣ ਜਾਂਦਾ ਸੀ ਬਾਣੀ ਦਾ, ਉਹਨਾਂ ਤੇ ਇਹੋ ਜਿਹਾ ਪਿਆਰ ਸਤਿਕਾਰ ਨਾਲ ਸੀ। ਉਦੋਂ ਭਾਈ ਪ੍ਰਮਾਣ ਦਿੰਦੇ ਸੀ ਕੋਈ ਵੀ ਸਿੰਘ, ਗੁਰਮੁਖ ਸਿੰਘ ਨੇ ਲਿਖਿਆ ਵੀ ਜੱਥਾ ਹੁਣ ਕਿੱਧਰ ਨੂੰ ਤੁਰ ਪਿਆ, ਜਿਹੜਾ ਟਾਈਮ ਮਿਲਿਆ ਉਹਦੇ ਵਿੱਚੋਂ ਅੱਧਾ ਟਾਈਮ ਸਿਮਰਨ ਤੇ ਲਾਉਂਦੇ ਨੇ। ਸਿਮਰਨ ਹਿਰਦੇ ਵਿੱਚ ਕਰਨਾ, ਹਿਰਦੇ ਵਿੱਚ ਸਿਮਰਨ ਕਰਨਾ, ਬਾਣੀ ਨੂੰ ਪਿਆਰ ਨਾਲ ਪੜ੍ਹਨਾ ਤੇ ਸੁਣਨਾ, ਕੀਰਤਨ ਕਰਨਾ। ਹੁਣ ਉਹ ਹਾਰਮੋਨੀਅਮ ਤੇ ਕਰਨ ਲੱਗੇ। ਇੱਕ ਦੋ ਵਾਰੀ ਮੈਂ ਤਾਂ ਬੋਲਿਆ ਵੀ ਇੱਥੇ ਵੀ ਭਾਈ ਜੱਥਾ ਕਿੱਧਰ ਨੂੰ ਤੁਰ ਪਿਆ ਹੁਣ, ਵੀ ਇਸ ਤਰ੍ਹਾਂ ਦਾ ਹੈਗਾ। ਤੇ ਗੁਰਮੁਖ ਸਿੰਘ ਨੇ ਬੜਾ ਸੋਹਣਾ ਲਿਖਿਆ ਸੇ ਪਿਆਰੇ ਮੇਲ, ਉਹਨਾਂ ਵਿੱਚ ਲਿਖਿਆ ਵੀ ਭਾਈ ਜੱਥਾ ਕਿੱਧਰ ਨੂੰ ਤੁਰ ਪਿਆ ਹੁਣ ਕਿਹੜਾ। ਤੇ ਫਿਰ ਤੁਸੀਂ ਦੇਖ ਲਓ, ਹਰਮੰਦਰ ਸਾਹਿਬ ਦੇ ਵਿੱਚ ਕੀਰਤਨ ਹੁੰਦਾ, ਉੱਥੇ ਕੋਈ ਸਿਮਰਨ ਕਰਦਾ ਤੇ ਬਾਕੀ ਸਾਰਾ ਕਿਹੜਾ ਅਖੰਡ ਕੀਰਤਨ ਹੁੰਦਾ ਸਾਰਾ ਜਿੰਨਾ ਵੀ ਹੈਗਾ। ਵੀ ਇਸ ਤਰ੍ਹਾਂ ਦਾ ਕਰਕੇ ਇਹ ਪੁਰਾਤਨ ਖੇਡ ਭਾਈ ਸੋਹਣੇ ਵੇਲੇ ਦੀ ਇਹ ਸੀਸ ਨੂੰ ਮੈਂ ਦੱਸਿਆ ਕਿਹੜੀ ਮੇਰੇ ਨਾਲ ਬੀਤੀ, ਉਹ ਮੈਂ ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦਾ। ਜਦੋਂ ਉੱਥੇ ਖੰਡਾ ਖੜਕਾਉਣ ਲੱਗੇ ਉਹਦੇ ਉਹਨਾਂ ਨੇ ਉੱਥੇ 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 ਕਿਹਾ ਸਹਿਜ ਬਲੋਵੋ, ਉਹ ਅੰਦਰ ਗਤੀ ਹੋ ਗਏ। ਉਦੋਂ ਕੋਈ ਇਸ ਤਰ੍ਹਾਂ ਨਹੀਂ ਸੀ, ਪ੍ਰਮਾਣ ਦਿੰਦੇ ਸੀ ਭਾਈ ਇੱਧਰਲੇ ਪਾਸੇ ਨੂੰ ਇਹ ਖੇਡ ਹੁਣ ਇਹ ਜੱਥਾ ਤੁਰ ਪਿਆ। ਮਹਿੰਦਰ ਸਿੰਘ ਆਪਣੇ ਉਹ ਗੁਰਮੁਖ ਸਿੰਘ ਨੇ ਤਾਂ ਛੇ ਪਿਆਰੇ ਮੇਲ 'ਚ ਸਾਰਾ ਲਿਖਿਆ ਨਾ, ਉਹਦੀਆਂ ਕਾਪੀਆਂ ਮੇਰੇ ਕੋਲ ਤਾਂ ਇੱਕੋ ਹੀ ਸੀ, ਤੁਹਾਨੂੰ ਮੈਂ ਦੇਤੀ ਸੀ ਉਹ ਇਸ ਤਰ੍ਹਾਂ ਦਾ। ਇਹ ਭਾਈ ਸਾਰੀ ਵਡਿਆਈ ਸਤਿਗੁਰੂ ਦੀ ਹੈ। ਅੱਗੇ ਪ੍ਰਮਾਣ ਦਿੰਦੇ ਸੀ, ਕੋਈ ਵੀ ਸਿੰਘ ਕੀਰਤਨ ਬੀਬੀ ਕਰੇ ਤੇ ਬਾਕੀ ਦੂਜੇ ਸਿੰਘ ਜਿਨ੍ਹਾਂ ਦੇ ਬਾਣੀ ਢੁਕਦਾ ਉਹਨਾਂ ਨੇ ਪ੍ਰਮਾਣ ਦੇਣਾ। ਇੱਕ ਉੱਤਮ ਸਿੰਘ ਸੀ ਲੁਧਿਆਣੇ ਦੇ, ਉਹਨਾਂ ਦਾ ਨਾਂ ਕੋਈ ਵੀ ਕੀਰਤਨ ਗਾਇਆ ਉਹਨਾਂ ਨੇ ਪ੍ਰਮਾਣ ਦੇਣਾ। ਤੇ ਭਾਈ ਸਿੰਘ ਦੇ ਮੂੰਹੋਂ ਫਿਰ ਨਿਕਲਿਆ, ਕਹਿੰਦੇ ਇਹ ਤਾਂ ਖਜ਼ਾਨਾ ਹੈ। ਉਹਨੂੰ ਫਿਰ ਖਜ਼ਾਨਾ ਕਰਕੇ ਜਾਣਦੇ ਸੀ ਉੱਤਮ ਸਿੰਘ ਲੁਧਿਆਣੇ ਨੂੰ। ਉਦੋਂ ਹੁਣ ਕੋਈ ਪ੍ਰਮਾਣ ਤਾਂ ਦਿੰਦਾ ਦੇਖਿਆ ਨਹੀਂ, ਹੁਣ ਤਾਂ ਜੇ ਵੀਹ ਮਿੰਟ ਮਿਲੇ ਨੇ ਅੱਧਾ ਸਿਮਰਨ ਕਰਾਉਂਦੇ ਨੇ। ਨਾਰੰਗਵਾਲ ਪੋਹ ਸੁਦੀ ਸੱਤੇ ਦਾ ਸਮਾਗਮ ਹੋ ਰਿਹਾ ਸੀ। ਦੋ ਚਾਰ ਨੌਜਵਾਨ ਉੱਥੇ ਖੰਡਾ ਖੜਕਾਉਣ ਲੱਗ ਗਏ। ਖੰਡਾ ਕਹਿੰਦੇ ਹੁੰਦੇ ਬਈ ਜਦੋਂ ਜਦੋਂ ਉੱਚੀ ਦੇ ਕੇ ਉਹ ਖੜਕਾਉਣ ਲੱਗੇ ਤੇ ਭਾਈ ਸੋਹਣੀ ਸਟੇਜ ਦੇ ਉੱਪਰ, ਤੇ ਉਹਨਾਂ ਨੇ ਉੱਥੇ ਹੀ ਕਹਿੰਦੇ ਸਹਿਜ ਬਲੋਵੋ, ਜਦੋਂ ਇੰਨਾ ਕਿਹਾ ਉਹ ਅੰਦਰ ਗਤੀ ਹੋ ਗਏ। ਉਹ ਕਿਹੜੇ ਸਿੰਘ ਸੇ ਕੀਰਤਨੀਏ, ਹੁਣ ਮਾਸਟਰ ਜੋਗਿੰਦਰ ਸਿੰਘ ਤਿੰਨ ਕੰਮ ਕਰਦੇ ਸੀ। ਜਦੋਂ ਰੌਲ ਲਾਉਣੀ, ਇੱਕ ਤਾਂ ਉਹਨਾਂ ਨਾਲ ਸਿਮਰਨਾ ਚੱਲਦਾ ਮੰਜੀ ਸਾਹਿਬ ਥੱਲੇ, ਇੱਕ ਸਵਾਸ ਸਵਾਸ ਦਾ ਸਿਮਰਨ, ਇੱਕ ਉਹ ਬੋਲ ਕੇ ਪਾਠ ਕਰਦੇ ਸੀ। ਵੀ ਅੱਗੇ ਕਿਹੜਾ ਹੈਗਾ ਸੀ ਭਾਈ ਇਸ ਤਰ੍ਹਾਂ ਦਾ ਕੋਈ, ਜੇ ਕਿਸੇ ਨੂੰ ਹੁਣ ਤਾਂ ਮੁਆਫ ਕਰਨਾ, ਉਹ ਗਿਆਨੀ ਤੁਹਾਨੂੰ ਪਤਾ ਉਹਨਾਂ ਨੇ ਲਿਖਿਆ ਉਹ ਬੁੱਕ 'ਚ ਛੇ ਪਿਆਰੇ ਮੇਲ ਗੁਰਮੁਖ ਸੋਹਣੀਆਂ ਨੇ ਵੀ ਕਿੱਧਰ ਨੂੰ ਜੱਥਾ ਤੁਰ ਪਿਆ। ਅੱਗੇ ਪ੍ਰਮਾਣ ਦਿੰਦੇ ਸੀ, ਕੋਈ ਵੀ ਸਿੰਘ ਕੀਰਤਨ ਬੀਬੀ ਕਰੇ ਤੇ ਬਾਕੀ ਦੂਜੇ ਸਿੰਘ ਜਿਨ੍ਹਾਂ ਦੇ ਬਾਣੀ ਢੁਕਦਾ ਉਹਨਾਂ ਨੇ ਪ੍ਰਮਾਣ ਦੇਣਾ। ਇੱਕ ਉੱਤਮ ਸਿੰਘ ਸੀ ਲੁਧਿਆਣੇ ਦੇ, ਉਹਨਾਂ ਦਾ ਨਾਂ ਕੋਈ ਵੀ ਕੀਰਤਨ ਗਾਇਆ ਉਹਨਾਂ ਨੇ ਪ੍ਰਮਾਣ ਦੇਣਾ। ਤੇ ਭਾਈ ਸਿੰਘ ਦੇ ਮੂੰਹੋਂ ਫਿਰ ਨਿਕਲਿਆ, ਕਹਿੰਦੇ ਇਹ ਤਾਂ ਖਜ਼ਾਨਾ ਹੈ। ਉਹਨੂੰ ਫਿਰ ਖਜ਼ਾਨਾ ਕਰਕੇ ਜਾਣਦੇ ਸੀ ਉੱਤਮ ਸਿੰਘ ਲੁਧਿਆਣੇ ਨੂੰ। ਉਦੋਂ ਹੁਣ ਕੋਈ ਪ੍ਰਮਾਣ ਤਾਂ ਦਿੰਦਾ ਦੇਖਿਆ ਨਹੀਂ, ਹੁਣ ਤਾਂ ਜੇ ਵੀਹ ਮਿੰਟ ਮਿਲੇ ਨੇ ਅੱਧਾ ਸਿਮਰਨ ਕਰਾਉਂਦੇ ਨੇ। ਹਾਰਮੋਨੀਅਮ ਤੇ ਨਹੀਂ ਸੀ ਕੋਈ ਕਰਾਉਂਦਾ, ਤੇ ਢੁਕਵੇਂ ਪ੍ਰਮਾਣ ਦਿੰਦੇ ਸੀ। ਤੇ ਬਾਕੀ ਕੀਰਤਨ ਕੋਈ ਕਰੇ ਪ੍ਰਮਾਣ ਇੱਥੇ ਦੂਰ ਬੈਠੀ ਬੀਬੀ ਬੈਠੀ ਆ ਉਹ ਵੀ ਦੇ ਸਕਦਾ, ਕੋਈ ਵੀ ਪ੍ਰਮਾਣ ਢੁਕਦਾ ਦਿੰਦੇ ਸੀ ਇਸ ਤਰ੍ਹਾਂ ਦਾ। ਫਿਰ ਕੋਈ ਆਹ ਤਾਂ ਹੁਣ ਵੀ ਬਖਸ਼ਿਸ਼ ਹੈ, ਕੋਈ ਉੱਠ ਕੇ ਨਹੀਂ ਜਾਂਦਾ ਸੀ, ਕੀਰਤਨ ਕਰਿਆ ਉੱਥੇ ਹੀ ਬੈਠੇ ਰਹਿੰਦੇ ਸੀ। ਭਾਈ ਸੋਹਣੇ ਬੜੇ ਤਾਂ ਉਹ ਇਸ਼ਾਰਾ ਕਰਦੇ ਸੀ ਆ ਵੀ ਆ ਜਾ। ਬੀਬੀ ਮਹਿੰਦਰ ਕੌਰ ਸੀ, ਜਿਹੜੀ ਅਹਿਮਦਗੜ੍ਹ ਉਹਨਾਂ ਦਾ ਭਰਾ ਸੀ ਕੀਰਤ ਸਿੰਘ, ਉਹ ਜਦੋਂ ਕੀਰਤਨ ਕਰਦੇ ਸੀ ਨਾ, ਸੰਗਤ ਨੂੰ ਬਸ ਤੁਸੀਂ ਲੋਟ ਪੋਟ ਕਰਦੇ ਸੀ। ਇਸ ਤਰ੍ਹਾਂ ਦਾ ਸੀ। ਜਦੋਂ ਉਹਨੇ ਕਹਿਣਾ ਹੈ ਕੋਈ ਐਸੋ, ਹੈ ਕੋਈ ਐਸੋ ਹਮਰੋ ਮੀਤ, ਹੈ ਕੋ, ਫਿਰ ਭਾਈ ਸਿੰਘ ਨੇ ਕਿਹਾ, ਇਹ ਮੈਂ ਵਿੱਚ ਬੈਠਾ ਸੀ, ਹੈ ਕੋ ਐਸੋ ਹਮਰੋ ਮੀਤ, ਜਦੋਂ ਇੰਨਾ ਗੱਲ ਕਹੀ ਹੱਥ ਕਰਕੇ, ਫਿਰ ਕਹਿੰਦੇ ਬੀਬੀਆ, ਫਿਰ ਉਹ ਉਤਰੀ। ਕਈ ਦੀ ਅਵਸਥਾ ਇਹੋ ਜਿਹੀ ਸੀ ਬਈ ਉਹ ਜਦੋਂ ਸ਼ਬਦ ਪੜ੍ਹਦੇ ਸੀ ਉਹਨਾਂ ਦਾ ਰੂਪ ਹੀ ਬਣ ਜਾਂਦਾ ਸੀ ਬਾਣੀ ਦਾ, ਉਹਨਾਂ ਤੇ ਇਹੋ ਜਿਹਾ ਪਿਆਰ ਸਤਿਕਾਰ ਨਾਲ ਸੀ। ਉਦੋਂ ਭਾਈ ਪ੍ਰਮਾਣ ਦਿੰਦੇ ਸੀ ਕੋਈ ਵੀ ਸਿੰਘ, ਗੁਰਮੁਖ ਸਿੰਘ ਨੇ ਲਿਖਿਆ ਵੀ ਜੱਥਾ ਹੁਣ ਕਿੱਧਰ ਨੂੰ ਤੁਰ ਪਿਆ, ਜਿਹੜਾ ਟਾਈਮ ਮਿਲਿਆ ਉਹਦੇ ਵਿੱਚੋਂ ਅੱਧਾ ਟਾਈਮ ਸਿਮਰਨ ਤੇ ਲਾਉਂਦੇ ਨੇ। ਸਿਮਰਨ ਹਿਰਦੇ ਵਿੱਚ ਕਰਨਾ, ਹਿਰਦੇ ਵਿੱਚ ਸਿਮਰਨ ਕਰਨਾ, ਬਾਣੀ ਨੂੰ ਪਿਆਰ ਨਾਲ ਪੜ੍ਹਨਾ ਤੇ ਸੁਣਨਾ, ਕੀਰਤਨ ਕਰਨਾ। ਹੁਣ ਉਹ ਹਾਰਮੋਨੀਅਮ ਤੇ ਕਰਨ ਲੱਗੇ। ਇੱਕ ਦੋ ਵਾਰੀ ਮੈਂ ਤਾਂ ਬੋਲਿਆ ਵੀ ਇੱਥੇ ਵੀ ਭਾਈ ਜੱਥਾ ਕਿੱਧਰ ਨੂੰ ਤੁਰ ਪਿਆ ਹੁਣ, ਵੀ ਇਸ ਤਰ੍ਹਾਂ ਦਾ ਹੈਗਾ। ਤੇ ਗੁਰਮੁਖ ਸਿੰਘ ਨੇ ਬੜਾ ਸੋਹਣਾ ਲਿਖਿਆ ਸੇ ਪਿਆਰੇ ਮੇਲ, ਉਹਨਾਂ ਵਿੱਚ ਲਿਖਿਆ ਵੀ ਭਾਈ ਜੱਥਾ ਕਿੱਧਰ ਨੂੰ ਤੁਰ ਪਿਆ ਹੁਣ ਕਿਹੜਾ। ਤੇ ਫਿਰ ਤੁਸੀਂ ਦੇਖ ਲਓ, ਹਰਿਮੰਦਰ ਸਾਹਿਬ ਦੇ ਵਿੱਚ ਕੀਰਤਨ ਹੁੰਦਾ, ਉੱਥੇ ਕੋਈ ਸਿਮਰਨ ਕਰਦਾ ਤੇ ਬਾਕੀ ਸਾਰਾ ਕਿਹੜਾ ਅਖੰਡ ਕੀਰਤਨ ਹੁੰਦਾ ਸਾਰਾ ਜਿੰਨਾ ਵੀ ਹੈਗਾ। ਵੀ ਇਸ ਤਰ੍ਹਾਂ ਦਾ ਕਰਕੇ ਇਹ ਪੁਰਾਤਨ ਖੇਡ ਭਾਈ ਸੋਹਣੇ ਵੇਲੇ ਦੀ, ਇਹ ਸੀਸ ਨੂੰ ਮੈਂ ਦੱਸਿਆ ਕਿਹੜੀ ਮੇਰੇ ਨਾਲ ਬੀਤੀ, ਉਹ ਮੈਂ ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦਾ। ਜਦੋਂ ਉੱਥੇ ਖੰਡਾ ਖੜਕਾਉਣ ਲੱਗੇ ਉਹਦੇ ਉਹਨਾਂ ਨੇ ਉੱਥੇ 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 ਕਿਹਾ ਸਹਿਜ ਬਲੋਵੋ, ਉਹ ਅੰਦਰ ਗੱਥੀ ਹੋ ਗਏ। ਉਦੋਂ ਕੋਈ ਇਸ ਤਰ੍ਹਾਂ ਨਹੀਂ ਸੀ, ਪ੍ਰਮਾਣ ਦਿੰਦੇ ਸੀ ਭਾਈ ਇੱਧਰਲੇ ਪਾਸੇ ਨੂੰ ਇਹ ਖੇਡ ਹੁਣ ਇਹ ਜੱਥਾ ਤੁਰ ਪਿਆ। ਮਹਿੰਦਰ ਸਿੰਘ ਆਪਣੇ ਉਹ ਗੁਰਮੁਖ ਸਿੰਘ ਨੇ ਤਾਂ ਛੇ ਪਿਆਰੇ ਮੇਲ 'ਚ ਸਾਰਾ ਲਿਖਿਆ ਨਾ, ਉਹਦੀਆਂ ਕਾਪੀਆਂ ਮੇਰੇ ਕੋਲ ਤਾਂ ਇੱਕੋ ਹੀ ਸੀ, ਤੁਹਾਨੂੰ ਮੈਂ ਦੇਤੀ ਸੀ ਉਹ ਇਸ ਤਰ੍ਹਾਂ ਦਾ। ਇਹ ਭਾਈ ਸਾਰੀ ਵਡਿਆਈ ਸਤਿਗੁਰੂ ਦੀ ਹੈ।